ਕਰਮਜੀਤ ਸਿੰਘ ਜੀ ਤਰਨਤਾਰਨ ਦਾ ਰਹਿਣ ਵਾਲਾ ਹੈ। ਅੱਛਾ ਜੀ। ਤੇ ਕੀ ਪ੍ਰੋਬਲਮ ਸੀ ਤੁਹਾਨੂੰ ਤੁਸੀਂ ਬੋਡੀ ਸਰਵਿਸ ਉਸ ਵਰਤੇ ਨੇ ਤੇ ਮੇਰੇ ਘਰ ਦੇਆਂ ਨੂੰ ਉਹਨਾਂ ਦੇਲ ਦੀ ਧੜਕਣ ਵਾਧੀ ਸੀ ਇੱਕ ਰੇਸ਼ਾ ਡਿੱਗਦਾ ਸੀ ਤੇ ਸ਼ੇਰ ਸ਼ਰੋ ਰੇਸ਼ਾ ਡਿੱਗਦਾ ਸੀ। ਅੱਛਾ। ਤੇ ਲਤ ਲਤ ਪੀੜ ਕਰਦੀਆਂ ਠਕੇਮਾਂ ਰਹਿੰਦਾ ਸੀ। ਕੌੜੀਆਂ ਨਹੀਂ ਛੜਿਆ ਜਾਂਦਾ। ਤੇ ਕਿੰਨੇ ਚਿਰ ਤੋਂ ਪ੍ਰੋਬਲਮ ਸੀ ਇਹ ਬੜੇ ਚਿਰ ਤੋਂ ਹੀ ਬੜੀਆਂ ਦਵਾਈਆਂ ਖਾਧੀਆਂ ਨੇ ਕਿੰਨੇ ਕਿਸਾਨਾਂ ਤੋਂ ਕੋਈ ਉਹ 10 12 ਸਾਲ ਦੀ 10 12 ਸਾਲ ਦੀ ਹਾਂਜੀ ਤੇ ਕਿੰਨੇ ਥਾਵਾਂ ਤੋਂ ਦਵਾਈਆਂ ਲਈਆਂ ਬਰਾਹ ਬੜਿਆ ਥਾਵਾਂ ਤੋਂ ਦਵਾਈਆਂ ਲਈਆਂ ਜਿੱਥੇ ਕਿ ਇਹਨੇ ਦੱਸਿਆ ਉੱਥੋਂ ਹੀ ਦਵਾਈਆਂ ਲਈਆਂ ਕੋਈ ਫਰਕ ਨਹੀਂ ਪੈਂਦਾ ਜਿੰਨਾ ਜੇ ਦਵਾਈ ਖਾਈ ਦੀ ਉਹਨਾਂ ਜੇ ਆਰਾਮ ਆਉਂਦਾ ਹੀ ਮੁੜ ਕੇ ਫੇਰ ਉਹੀ ਹਾਲ ਹੋ ਜਾਂਦਾ ਕਿੰਨਾ ਪੈਸਾ ਲਾ ਚੁੱਕੇ ਤੁਸੀਂ ਪੈਸਾ ਬੜਾ ਲਾ ਚੁੱਕੇ ਜੀ ਪੈਸਾ ਲੱਖਾਂ ਦੇ ਹਿਸਾਬ ਨਾਲ ਲਾ ਚੁੱਕੇ ਤੇ ਹੁਣ ਤੁਸੀਂ ਬਾਡੀ ਸਲਫੂਸ ਵਰਤਨ ਕਿੰਨਾ ਚਿਰ ਹੋ ਗਿਆ ਦੂਜਾ ਪੈਕ ਵਰਤਨ ਦਾ ਹੈ ਜੀ ਹਾਂ ਹੁਣ ਕੋਈ ਦਵਾਈ ਨਹੀਂ ਆਦੀ ਚੱਲ ਮੰਨ ਲਓ 60 ਦਿਨ ਤੈਨੂੰ ਹੋ ਗਏ ਹਾਂ ਹਾਂਜੀ 60 ਦਿਨ ਹੋ ਗਏ ਠੀਕ ਹੈ ਤੇ ਹੋਰ ਕੋਈ ਦਵਾਈ ਨਹੀਂ ਅਸੀਂ ਵਰਤਣ ਦਾ ਹੁਣ ਕਿਸ ਤਰ੍ਹਾਂ ਮਹਿਸੂਸ ਹੁੰਦਾ ਤੁਹਾਨੂੰ ਠੀਕ ਹੈ ਠੀਕ ਹੈ ਜੀ ਬਿਲਕੁਲ ਠੀਕ ਹੈ ਜੀ ਹਾਂਜੀ ਹੁਣ ਸਰੀਰ ਤੇ એનર્ਜੀ ਦੀ ਆ ਗਈ ਹੈ ਜਾ ਰਿਹਾ ਹੈ ਜੀ ਆ ਸਰੀਰ ਤੇ ਪੂਰੀ ਤੇ ਜਿਹੜਾ ਨਜ਼ਰਾ ਜੀ ਤੁਹਿਆਂ ਦੇ ਲੱਗਦਾ ਉਹ ਦੇ ਹੁਣ ਕਮਵਾੜਾ ਮੋਟੀ ਰਹਿੰਦੀ ਹੈ ਜੀ ਉਹ ਉਹ ਤੁਹਾਨੂੰ ਕੀ ਲੱਗਦਾ ਵੀ ਇੱਕ ਇੱਕ ਤੇ ਪੀੜ ਹੁੰਦੀ ਉਹ ਵੀ ਠੀਕ ਹੈ ਹੁਣ ਹੁਣ ਨਹੀਂ ਕਦੀ ਹੋਈ ਖੋਰ ਕਰ ਮੀਂਹ ਤਾਂ ਆਉਂਦੀ ਸੀ ਹਾਂਜੀ ਨੀਂਦ ਹੋਣ ਆਉਂਦੀ ਹੈ ਨੀਂਦ ਨਹੀਂ ਆਉਂਦੀ ਨੀਂਦ ਨਹੀਂ ਆਉਂਦੀ ਇਹਨਾਂ ਨੂੰ ਨੀਂਦ ਨਹੀਂ ਦਿਸਦੀ ਉਹ ਤੇ ਪੌੜੀਆਂ ਚੜ੍ਹ ਚ ਵੀ ਹੁਣ ਕੋਈ ਤਖਲੀਬ ਨਹੀਂ ਆ ਪੌੜੀਆਂ ਹੁਣ ਚੜ੍ਹਦੇ ਆ ਓਕੇ ਸਰੀਰ ਐਕਟ ਵਿੱਚ ਹੋ ਗਿਆ ਉਹਨੂੰ ਹਾਂਜੀ ਹਾਂਜੀ ਸਰੀਰ ਐਕਟ ਹਾਂ ਵੇਖੋ ਤੁਸੀਂ 10 ਸਾਲਾਂ ਤੋਂ ਦਵਾਈਆਂ ਖਾ ਰਹੇ ਸੀ ਪਰੰਤੂ ਇਹ 60 ਦਿਨ ਅਜੇ ਸ਼ੁਰੂਆਤ ਹੋਈ ਤੁਹਾਡੀ ਲੈਣ ਦੀ ਤੁਸੀਂ ਬਿਲਕੁਲ ਠੀਕ ਹੋ ਜੇ ਹਾਂਜੀ ਤੁਸੀਂ ਇਹ ਬਾਡੀ ਸਰਜੂਸਾਂ ਬਾਰੇ ਵੀਰਾ ਭੈਣਾ ਨੂੰ ਕੀ ਕਹਿਣਾ ਚਾਹੁੰਦੇ ਜੀ ਤੈਂ ਬਹੁਤ ਵਧੀਆ ਜੂਸ ਹੈ ਜੀ ਸਾਰਿਆਂ ਨੂੰ ਪੀ ਲੈ ਜੇ ਜਿਹੜਾ ਬਿਮਾਰ ਬੰਦਾ ਉਹਨੇ ਦੇ ਪੀਣੇ ਪੀਣੇ ਆ ਦੂਸਰੇ ਚੰਗੇ ਭਲੇ ਬੰਦੇ ਨੂੰ ਵੀ ਪੀਣੀ ਚਾਹੀਦੀ ਹੈ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਥੈਂਕ ਯੂ ਜੀ ਓਕੇ